ਚੌਦਾਂ ਅਗਸਤ ਉੱਨੀ ਸੌ ਸੰਤਾਲੀ ਦੀ ਰਾਤ ਤੋਂ ਲੈ ਕੇ ਅਗਲੇ ਕੁਝ ਦਿਨਾਂ ਦੇ ਵਿੱਚ ਦਸ ਲੱਖ ਤੋਂ ਵੱਧ ਪੰਜਾਬੀਆਂ ਦਾ ਜਿਹੜਾ ਕਤਲੇਆਮ, ਉਹਦੇ ਵਿੱਚ ਸੱਠ ਤੋਂ ਸੱਤਰ ਹਜ਼ਾਰ ਜਿਹੜੇ ਆંકੜੇ ਆ ਵੀ ਧੀਆਂ ਦੇ ਨਾਲ, ਔਰਤਾਂ ਦੇ ਨਾਲ ਬੇਪੱਤੀ ਹੋਈ ਹੈ।
ਬੇਪੱਤੀ ਹੋਈ ਹੈ ਬਹੁਤ ਜ਼ਿਆਦਾ।
ਆਜ਼ਾਦੀ ਵੀ ਆਈ ਹੈ, ਨਾਲ ਆਉਂਦੇ ਨਾਲ ਸਾਡਾ ਦੁਖਾਂਤ ਹੈ ਵੀ ਸਾਨੂੰ ਇਹ ਕੁਝ ਝੱਲਣਾ ਪਿਆ ਔਰ ਬਹੁਤ ਵੱਡਾ ਜਿਹੜਾ ਹਿੱਸਾ ਉਹ ਪੰਜਾਬ ਨੂੰ ਝੱਲਣਾ।
ਝੱਲਣਾ ਪਿਆ ਜੀ।
ਜੇ ਤੁਸੀਂ ਫਾਂਸੀ ਦੇ ਰੱਸਿਆਂ ਦੀ ਗੱਲ ਕਰੋ ਤਾਂ ਸਭ ਤੋਂ ਵੱਧ ਪੰਜਾਬੀ ਚੜ੍ਹੇ ਆ।
ਪੰਜਾਬੀ ਚੜ੍ਹੇ ਜੀ।
ਕਾਲੇ ਪਾਣੀਆਂ ਦੀ ਸਜ਼ਾ ਦੀ ਗੱਲ ਕਰੋਗੇ, ਸਭ ਤੋਂ ਵੱਧ ਪੰਜਾਬੀ ਚੜ੍ਹੇ ਆ।
ਪੰਜਾਬੀ। ਹੂੰ
ਤੁਸੀਂ ਕੋਈ ਵੀ ਕਿੱਤਾ ਲਾ ਲਓ, ਜਿੱਥੇ ਵੀ ਸਿਰ ਦੇਣ ਦੀ ਗੱਲ ਆਊਗੀ, ਕੁਰਬਾਨੀ ਦੇਣ ਦੀ ਗੱਲ ਆਊਗੀ, ਤਾਂ ਸਭ ਤੋਂ ਵੱਧ ਪੰਜਾਬੀ ਹੀ ਅੱਗੇ ਅੜੇ ਆ।
ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਪਰਮਜੀਤ ਸਿੰਘ ਜੀ ਲਾਲੀ, ਜੋ ਕਿ ਕ੍ਰਾਂਤੀਕਾਰੀ ਵਿਚਾਰਾਂ ਵਜੋਂ ਜਾਣੇ ਜਾਂਦੇ ਨੇ। ਦੇਸ਼ ਭਗਤੀ ਤੋਂ ਲੈ ਕੇ ਆਜ਼ਾਦੀ ਦੇ ਦੀਵਾਨੇ Shaheed Bhagat Singh ਜਾਂ ਆਪਣੇ ਪੰਜਾਬ ਦੀ ਪੰਜਾਬ ਦੇ ਨਾਲ ਵੰਡ ਹੋਈ ਹੈ ਜੋ, ਉਸ ਬਾਰੇ ਇਹਨਾਂ ਨੇ ਬਹੁਤ ਹੀ ਜ਼ਿਆਦਾ ਕਵਿਤਾਵਾਂ ਲਿਖੀਆਂ ਨੇ। ਅੱਜ ਅਸੀਂ ਗੱਲ ਕਰਾਂਗੇ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਆਪਣੇ ਹਿੰਦੁਸਤਾਨ ਦੀ ਵੰਡ ਹੁੰਦੀ ਹੈ ਤਾਂ ਉਦੋਂ ਦਾ ਕੀ ਮਾਹੌਲ ਸੀ, ਕੀ ਸਾਡੇ ਵੱਡੇ ਬਜ਼ੁਰਗਾਂ ਨੇ ਉਦੋਂ ਦੁੱਖ ਦਰਦ ਹੰਢਾਏ ਨੇ। ਜਿਵੇਂ ਕਿ ਅਸੀਂ ਪੰਦਰਾਂ ਅਗਸਤ ਦਾ ਦਿਨ ਆਜ਼ਾਦੀ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਾਂ, ਸਾਡੇ ਬਜ਼ੁਰਗਾਂ ਨੂੰ ਇਹ ਹੱਲਿਆਂ ਵਾਲਾ ਦਿਨ ਲੱਗਦਾ ਹੈ ਕਿ ਜਦੋਂ ਸਾਡੇ ਬਜ਼ੁਰਗਾਂ ਦੇ ਉੱਤੇ ਅੱਤਿਆਚਾਰ ਹੋਇਆ, ਉਹਨਾਂ ਦੇ ਨਾਲ ਲੁੱਟ ਖਸੁੱਟ ਹੋਈ, ਦਸ ਲੱਖ ਤੋਂ ਲੈ ਕੇ ਵੀਹ ਲੱਖ ਤੱਕ ਦੇ ਸਾਡੀ ਜੋ ਜਨਸੰਖਿਆ ਸੀ ਉਹ ਮੌਤ ਦੇ ਘਾਟ ਉਤਾਰੀ ਗਈ। ਤਾਂ ਤੁਸੀਂ ਇਸ ਨੂੰ ਆਜ਼ਾਦੀ ਦਿਵਸ ਮੰਨੋਗੇ ਕਿ ਵੰਡ ਦਾ ਦਿਵਸ ਮੰਨੋਗੇ?
ਦੇਖੋ, ਦੋ ਤਰ੍ਹਾਂ ਦੀ ਗੱਲ ਹੁੰਦੀ ਹੈ। ਆਜ਼ਾਦੀ ਲਈ ਸਾਡੇ ਦੇਸ਼ ਭਗਤਾਂ ਨੇ ਕੁਰਬਾਨੀਆਂ ਕੀਤੀਆਂ। ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜਦਿਆਂ ਛੇ ਲੱਖ ਤੋਂ ਵੱਧ ਲੋਕਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ, ਤਾਂ ਜਾ ਕੇ ਸਾਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਮਿਲੀ ਹੈ। ਜਿਹੜੀ ਆਜ਼ਾਦੀ ਆ, ਉਹ ਆਜ਼ਾਦੀ ਉਸ ਰੂਪ ਦੇ ਵਿੱਚ ਨਹੀਂ ਮਿਲੀ ਜਿੱਦਾਂ ਦਾ ਸੁਪਨਾ ਸਾਡੇ ਸ਼ਹੀਦ ਆਜ਼ਮ bhagat singh ਜਾਂ ਹੋਰ ਸੂਰਬੀਰਾਂ ਕ੍ਰਾਂਤੀਕਾਰੀ ਸਾਥੀਆਂ ਨੇ ਦੇਖਿਆ ਸੀ। ਇਹ ਦੂਜਾ ਵਿਸ਼ਾ ਆ। ਪਰ ਆਜ਼ਾਦੀ ਆਈ ਆ, ਗੋਰੇ ਇੱਥੋਂ ਚਲੇ ਗਏ ਆ। ਗੋਰਿਆਂ ਦੇ ਜਾਣ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੁੰਦਾ। ਉਹ ਸੰਵਿਧਾਨ ਦੇ ਤਹਿਤ ਸਾਡੇ ਦੇਸ਼ ਦੇ ਵਿੱਚ ਨਿਯਮ ਬਣਦੇ ਆ ਔਰ ਸੰਵਿਧਾਨ ਦੇ ਤਹਿਤ ਹੀ ਸਾਡੇ ਜਿਹੜੇ ਦੇਸ਼ ਆ ਉਹ ਚੱਲ ਰਿਹਾ ਅੱਜ।
ਹੂੰ
ਇੱਥੇ ਡੈਮੋਕ੍ਰੇਸੀ ਹੈ, ਇੱਥੇ ਵਿਧਾਨ ਸਭਾ ਦੇ ਵਿੱਚ ਨੁਮਾਇੰਦੇ ਚੁਣੇ ਜਾਂਦੇ ਆ, ਲੋਕ ਸਭਾ ਦੇ ਵਿੱਚ ਨੁਮਾਇੰਦੇ ਚੁਣੇ ਜਾਂਦੇ ਆ ਔਰ ਲੋਕਾਂ ਨੂੰ ਅਗਰ ਕੋਈ ਨੁਮਾਇੰਦਾ ਪਸੰਦ ਨਹੀਂ ਆਉਂਦਾ ਤਾਂ ਉਹਨਾਂ ਨੁਮਾਇੰਦਿਆਂ ਨੂੰ ਸੱਤਾ ਤੋਂ ਵੀ ਬੇਦਖਲ ਕੀਤਾ ਜਾ ਸਕਦਾ।
ਬਦਲ ਬਦਲ ਵੀ ਸਕਦੇ ਹੈ ਜੀ।
ਇਸ ਲਈ ਇਹ ਜਿਹੜੀ ਆਜ਼ਾਦੀ ਹੈ, ਇਹ ਆਜ਼ਾਦੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਨੂੰ ਅੰਗਰੇਜ਼ਾਂ ਤੋਂ ਮਿਲ ਗਈ ਹੈ।
ਹੂੰ
ਪਰ ਜਿਹੜੀ ਆਜ਼ਾਦੀ ਦਾ ਸੁਪਨਾ ਲੈ ਕੇ ਸ਼ਹੀਦ ਆਜ਼ਮ bhagat singh ਹੱਸਦੇ ਹੱਸਦੇ ਫਾਂਸੀ ਦੇ ਰੱਸੇ ਤੇ ਚੜ੍ਹਿਆ, ਜਾਂ ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਜਿੰਨੇ ਵੀ ਸਾਡੇ ਗਦਰੀ ਬਾਬੇ ਹੋਏ ਆ, ਜੋ ਉਹਨਾਂ ਦਾ ਸੁਪਨਾ ਸੀਗਾ ਸਾਂਝੀਵਾਲਤਾ ਦਾ ਵੀ ਸਭ ਲਈ ਬਰਾਬਰ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਉਹ ਆਜ਼ਾਦੀ ਹਜੇ ਉਸ ਰੂਪ ਵਿੱਚ ਨਹੀਂ ਆਈ।
ਹੂੰ ਹੂੰ
ਜਿੱਥੇ ਗੱਲ ਰਹਿ ਗਈ ਵੀ ਇਹਨੂੰ ਕੁਝ ਲੋਕ ਕਹਿੰਦੇ ਆ ਵੀ ਹੱਲਾ, ਇਹ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ ਹੈ ਕਿ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਦੀ ਰਾਤ ਤੋਂ ਲੈ ਕੇ ਅਗਲੇ ਕੁਝ ਦਿਨਾਂ ਦੇ ਵਿੱਚ ਦਸ ਲੱਖ ਤੋਂ ਵੱਧ ਪੰਜਾਬੀਆਂ ਦਾ ਜਿਹੜਾ ਕਤਲੇਆਮ ਹੋਇਆ, ਉਹਦੇ ਵਿੱਚ ਸੱਠ ਤੋਂ ਸੱਤਰ ਹਜ਼ਾਰ ਜਿਹੜੇ ਆંકੜੇ ਆ ਵੀ ਧੀਆਂ ਦੇ ਨਾਲ, ਔਰਤਾਂ ਦੇ ਨਾਲ ਬੇਪੱਤੀ ਹੋਈ ਹੈ।
ਹੋਇਆ ਜੀ, ਬੇਪੱਤੀ ਹੋਈ ਹੈ, ਬਹੁਤ ਜ਼ਿਆਦਾ
ਆਜ਼ਾਦੀ ਵੀ ਆਈ ਹੈ, ਨਾਲ ਉਹਦੇ ਨਾਲ ਸਾਡਾ ਦੁਖਾਂਤ ਆ ਵੀ ਸਾਨੂੰ ਇਹ ਕੁਝ ਝੱਲਣਾ ਪਿਆ ਔਰ ਬਹੁਤ ਵੱਡਾ ਜਿਹੜਾ ਹਿੱਸਾ ਉਹ ਪੰਜਾਬ ਨੂੰ ਝੱਲਣਾ ਪਿਆ।
ਝੱਲਣਾ ਪਿਆ ਜੀ,
ਉਹਦਾ ਕਾਰਨ ਕੀ ਆ ਵੀ ਜਿਹੜੀ ਇਹ ਵੰਡ ਹੋਈ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ, ਇਹ ਵੰਡ ਲੋਕਾਂ ਨੇ ਨਹੀਂ ਮੰਗੀ।
ਲੋਕਾਂ ਨੇ ਨਹੀਂ ਮੰਗੀ।
ਲੋਕਾਂ ਨੇ ਨਹੀਂ ਕਿਹਾ ਸੀ ਵੀ ਸਾਨੂੰ ਭਾਰਤ ਇੱਧਰ ਚਾਹੀਦਾ ਜਾਂ ਪਾਕਿਸਤਾਨ ਇੱਧਰ ਚਾਹੀਦਾ। ਇਹ ਜਿਹੜੇ ਲੀਡਰ ਸਨ, ਇਹ ਲੀਡਰਾਂ ਦੀ ਸੋਚ ਸੀ ਵੀ ਸਾਡੀ ਜਿੱਦ ਆ ਵੀ ਮੈਂ ਉੱਧਰ ਪ੍ਰਧਾਨ ਮੰਤਰੀ ਬਣਾ, ਮੈਂ ਇੱਧਰ ਪ੍ਰਧਾਨ ਮੰਤਰੀ ਬਣਾ। ਇਹ ਕੁਰਸੀ ਦਾ ਜਿਹੜਾ ਲਾਲਚ ਸੀ, ਇਹ ਵੰਡ ਉਹਨੇ ਕਰਵਾਈ ਹੈ।
ਜਿੱਦਾਂ ਇਹ ਅਕਸਰ ਹੁੰਦਾ ਹੈ ਕਿ ਜਿਹੜੇ ਆਪਣੇ ਲੋਕ ਨੇ ਇਹ ਕਹਿੰਦੇ ਨੇ ਵੀ ਮੁ- ਮੁਹੰਮਦ ਅਲੀ ਜਿੰਨਾ ਦੀ ਪੂਰੀ ਉਹ ਸੀ ਕਿ ਮੈਂ ਪਾਕਿਸਤਾਨ ਅੱਡ ਕਰਵਾਉਣਾ ਹੀ ਕਰਵਾਉਣਾ ਹੈ, ਤੇ ਇੱਧਰ ਕਹਿੰਦੇ ਨਹਿਰੂ ਦੀ ਜਿੱਦ ਸੀ ਕਿ ਮੈਂ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਨਾ ਹੈ, ਜਿੰਨਾ ਦੀ ਅੱਡ ਜਿੱਦ ਸੀ। ਇਹ ਦੋਵਾਂ ਦੇ ਵਿੱਚੋਂ ਆਪਾਂ ਕਿਹਨੂੰ ਜ਼ਿਆਦਾ ਜ਼ਿੰਮੇਵਾਰ ਮੰਨ ਸਕਦੇ ਹਾਂ ਜੀ?
ਦੇਖੋ, ਜ਼ਿੰਮੇਵਾਰ ਤਾਂ ਸਾਮੂਹਿਕ ਤੌਰ 'ਤੇ ਜਿਹੜੇ ਲੀਡਰ ਸਾਹਿਬਾਨ ਸਨ ਉਦੋਂ, ਜਦੋਂ ਮੰਨ ਲਓ ਤਕਰਾਰ ਹੁੰਦੀ ਹੈ ਤੇ ਫਿਰ ਦੋਨਾਂ ਨੂੰ ਹੀ ਧਿਰਾਂ ਨੂੰ ਜ਼ਿੰਮੇਵਾਰ ਮੰਨਿਆ ਜਾ ਸਕਦਾ, ਕਿਉਂਕਿ ਕੋਈ ਘੱਟ ਹੋ ਸਕਦਾ, ਕੋਈ ਵੱਧ ਹੋ ਸਕਦਾ।
ਦੋਵਾਂ ਨੂੰ ਕੋਈ ਵੱਧ ਹੋ ਸਕਦਾ।
ਪਰ ਜਿਹੜੀ ਕੁਰਸੀ ਦੀ ਲਾਲਸਾ ਸੀ ਉਹ ਦੋਨਾਂ ਵਿੱਚ ਸੀ।
ਹੂੰ
ਉਸ ਲਾਲਸਾ ਨੇ ਇਹ ਪਾਰਟੀਸਪੇਟ ਹੈ ਜਿਹੜਾ ਕਰਵਾਇਆ ਸਾਡਾ।
ਹੂੰ
ਇਹਦੇ ਵਿੱਚ ਦੁਖਾਂਤ ਦੀ ਗੱਲ ਇਹ ਹੈ ਵੀ ਪਾਕਿਸਤਾਨ ਦੇ ਨਾਲ ਦੇਖੋ ਰਾਜਸਥਾਨ ਲੱਗਦਾ, ਉੱਧਰੋਂ ਗੁਜਰਾਤ ਲੱਗਦਾ, ਉੱਧਰੋਂ ਜੰਮੂ ਕਸ਼ਮੀਰ ਲੱਗਦਾ, ਉਸ ਤੋਂ ਬਾਅਦ ਜੰਮੂ ਕਸ਼ਮੀਰ ਤੋਂ ਇਲਾਵਾ ਪੰਜਾਬ ਆ ਗਿਆ ਸਾਡਾ, ਜਾਂ ਬੰਗਾਲ ਲਾ ਲਓ।
ਹੂੰ ਗੁਜਰਾਤ ਲੱਗਦਾ ਜੀ, ਆਪਣਾ ਪੰਜਾਬ ਪੰਜਾਬ ਸਾਰਾ ਲੱਗਦਾ। ਹੂੰ
ਉਹਨਾਂ ਸਾਰੀਆਂ ਸਟੇਟਾਂ ਦੇ ਬਹੁਤ ਥੋੜ੍ਹਾ ਥੋੜ੍ਹਾ ਜਿਹੜਾ ਹਿੱਸਾ ਆ ਉਹ ਪਾਕਿਸਤਾਨ ਨਾਲ ਕਿਤੇ ਅਟੈਚ ਕਰਦਾ।
ਅਟੈਚ ਕਰਦੇ,
ਜਿਹੜੀ ਵੰਡ ਆ ਉਹਨਾਂ ਸੂਬਿਆਂ ਦੇ ਵਿੱਚ ਬਹੁਤ ਘੱਟ ਪੱਧਰ 'ਤੇ ਹੋਈ ਆ, ਪਰ ਪੰਜਾਬ ਦੇ ਵਿੱਚ ਇਹਨਾਂ ਨੇ ਕੀ ਕੀਤਾ ਵੀ ਦੋ ਹਿੱਸੇ ਪੰਜਾਬ ਲਹਿੰਦੇ ਪਾਸੇ, ਇੱਕ ਹਿੱਸਾ ਪੰਜਾਬ ਚੜ੍ਹਦੇ ਪਾਸੇ, ਪੰਜਾਬ ਦੇ ਵਿਚਾਲੋਂ ਇਹਨਾਂ ਨੇ ਚੀਰ ਕੇ ਰੱਖ ਦਿੱਤਾ, ਕਿਉਂਕਿ ਅੰਗਰੇਜ਼ਾਂ ਨੂੰ ਵੀ ਪਤਾ ਔਰ ਸਾਡੇ ਜਿਹੜੇ ਸਰਮਾਏਦਾਰ ਜ਼ਗੀਰਦਾਰ ਟਾਈਪ ਦੇ ਲੋਕ ਆ ਜਿਹੜੇ, ਉਹਨਾਂ ਨੂੰ ਵੀ ਪਤਾ ਹੈ ਵੀ ਜਿਹੜੀ ਕ੍ਰਾਂਤੀ ਦੀ ਲੋ ਪੰਜਾਬ ਦੀ ਧਰਤੀ ਤੋਂ ਉੱਠਦੀ ਆ ਉਹ ਪੂਰੀ ਦੁਨੀਆ ਨੂੰ ਆਪਣੀ ਬੁੱਕਲ 'ਚ ਲੈ ਲੈਂਦੀ।
ਲਹਿੰਦੇ ਪਾਸੇ, ਚੜ੍ਹਦੇ ਪਾਸੇ। ਹੂੰ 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 ਲੈ ਲੈਂਦੀ ਹੈ ਜੀ।
ਉਹਦੇ ਉਹਦੀ ਏਵਜ ਦੇ ਵਿੱਚ ਹੀ ਪੰਜਾਬ ਦੇ ਵਿਚਾਲੋਂ ਇਹਨਾਂ ਨੇ ਟੋਟੇ ਕੀਤੇ ਆ ਜਾਣ ਕੇ।
ਹੂੰ
ਦੂਜੀਆਂ ਸਟੇਟਾਂ ਕਿਨਾਰਿਆਂ ਤੋਂ ਆ ਟੱਚ ਹੁੰਦੀਆਂ, ਬੰਗਾਲ ਨੂੰ ਵੀ ਸਾਈਡ ਤੋਂ ਟੱਚ ਹੋਇਆ, ਕੱਟ ਹੋਇਆ, ਉਸ ਪੱਧਰ 'ਤੇ ਨਹੀਂ ਹੋਇਆ।
ਹੂੰ ਹੂੰ
ਪਰ ਜੇ ਤੁਸੀਂ ਵੱਡਾ ਹਿੱਸਾ ਦੇਖੋ, ਪੰਜਾਬ ਨੇ ਸਭ ਤੋਂ ਵੱਡੀ ਕੁਰਬਾਨੀ ਕੀਤੀ ਆਜ਼ਾਦੀ ਦੀ ਲੜਾਈ 'ਚ।
ਕੀਤੀ ਹੈ ਜੀ।
ਜੇ ਤੁਸੀਂ ਫਾਂਸੀ ਦੇ ਰੱਸਿਆਂ ਦੀ ਗੱਲ ਕਰੋ ਤਾਂ ਸਭ ਤੋਂ ਵੱਧ ਪੰਜਾਬੀ ਚੜ੍ਹੇ ਆ।
ਪੰਜਾਬੀ ਚੜ੍ਹੇ,
ਕਾਲੇ ਪਾਣੀਆਂ ਦੀ ਸਜ਼ਾ ਦੀ ਗੱਲ ਕਰੋਗੇ, ਸਭ ਤੋਂ ਵੱਧ ਪੰਜਾਬੀ ਚੜ੍ਹੇ ਆ।
ਪੰਜਾਬੀ। ਹੂੰ
ਤੁਸੀਂ ਕੋਈ ਵੀ ਕਿੱਤਾ ਲਾ ਲਓ, ਜਿੱਥੇ ਵੀ ਸਿਰ ਦੇਣ ਦੀ ਗੱਲ ਆਊਗੀ, ਕੁਰਬਾਨੀ ਦੇਣ ਦੀ ਗੱਲ ਆਊਗੀ, ਤਾਂ ਸਭ ਤੋਂ ਵੱਧ ਪੰਜਾਬੀ ਹੀ ਅੱਗੇ ਅੜੇ ਆ। ਉਹਦਾ ਕਾਰਨ ਇਹ ਸੀ ਵੀ ਜਿਹੜੀ ਸਾਡੀ ਭਗਤੀ ਲਹਿਰ ਆ, ਇਹ ਭਗਤੀ ਲਹਿਰ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ।
ਧਰਤੀ ਹੈ ਜੀ,
ਉਹ ਸ਼ੁਰੂ ਤੋਂ ਹੀ ਇਹਦੇ ਵਿੱਚ ਉਹ ਬੀਜ ਬਾਬੇ ਨਾਨਕ ਨੇ, ਉਹ ਬੀਜ ਰਵਿਦਾਸ ਮਹਾਰਾਜ ਨੇ, ਕਬੀਰ ਜੀ ਨੇ ਉਹ ਕ੍ਰਾਂਤੀ ਦੇ ਬੀਜ ਬੀਜੇ ਆ।
ਬੀਜੇ
ਉਹ ਬੀਜ ਹੀ ਅੱਗੇ ਫਿਰ ਫੁੱਟਦੇ ਆ।
ਫੁੱਟਦੇ ਹੈ,
ਇਸ ਲਈ ਜਿਹੜਾ ਰਾਜਾ ਹੁੰਦਾ, ਰਾਜੇ ਨੂੰ ਹਮੇਸ਼ਾ ਆਪਣੀ ਕੁਰਸੀ ਜਾਣ ਦਾ ਖਤਰਾ ਹੁੰਦਾ, ਔਰ ਉਹਨਾਂ ਨੂੰ ਪਤਾ ਵੀ ਪੰਜਾਬ ਜਦੋਂ ਵੀ ਫੁੱਟੂਗਾ, ਜਦੋਂ ਵੀ ਉੱਠੂਗਾ, ਉਹ ਹੁਕਮਰਾਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂ।
ਖਤਰਾ ਹੁੰਦਾ, ਗੱਲ ਕਰੂਗਾ। ਜੋ ਵੀ ਹਮਲਾਵਰ ਆਏ ਨੇ, ਖੈਬਰ ਦਰੇ ਤੋਂ ਆਏ ਨੇ, ਪੰਜਾਬ ਦੀ ਧਰਤੀ ਨੂੰ ਇਹ ਵਰਦਾਨ ਹੀ ਮਿਲਿਆ ਹੋਇਆ ਕਿ ਜਿੰਨੇ ਵੀ ਹਮਲਾਵਰ ਹੋਣਗੇ ਜਾਂ ਕਹਿ ਲਈਏ ਬਗਾਵਤ ਦੇ ਸੁਰ ਹੋਣਗੇ, ਉਹ ਆਪਣੇ ਕੀ ਹੈ ਪੰਜਾਬ ਤੋਂ ਸ਼ੁਰੂ ਹੁੰਦੇ ਨੇ। ਜਿਵੇਂ ਪੋਰਸ ਰਾਜੇ ਨੇ ਸਿਕੰਦਰ ਦਾ ਰਾਹ ਰੋਕਿਆ, ਉਵੇਂ ਹੀ ਜੁਗਾ ਜੁਗਾ ਤੋਂ ਪੰਜਾਬ ਦੀ ਧਰਤੀ ਨੂੰ ਇਹ ਵਰਦਾਨ ਮਿਲਿਆ ਹੋਇਆ ਜੀ।
ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਵੀ ਸਾਡੇ ਪੰਜਾਬ ਦੀ ਜਿਹੜੀ ਜਰਖੇਜ਼ ਧਰਤੀ ਆ, ਇਹ ਜਿੱਥੇ ਉਪਜਾਊ ਆ, ਇਹ ਅੰਨ ਵੀ ਸਭ ਤੋਂ ਜ਼ਿਆਦਾ ਪੈਦਾ ਕਰਦੀ ਹੈ ਔਰ ਕ੍ਰਾਂਤੀਕਾਰੀ ਵੀ ਸਭ ਤੋਂ ਜ਼ਿਆਦਾ ਪੈਦਾ ਕਰਦੀ ਹੈ।
ਹੂੰ ਹੂੰ
ਜਦੋਂ ਵੀ ਬ੍ਰਾਹਮਣਵਾਦੀ ਵਿਚਾਰਧਾਰਾ ਦੇ ਖਿਲਾਫ ਜਾਂ ਰਾਜਿਆਂ ਦੀ ਜਿਹੜੀ ਤਾਨਾਸ਼ਾਹੀ ਸੀ ਉਹਦੇ ਖਿਲਾਫ ਜਦੋਂ ਵੀ ਇੱਥੇ ਝੰਡਾ ਚੱਕਿਆ ਗਿਆ, ਉਹ ਸਾਡੇ ਗੁਰੂਆਂ ਪੀਰਾਂ ਨੇ ਚੱਕਿਆ।
ਹੂੰ
ਉਹਦੇ ਵਿੱਚ ਭਗਤ ਕਬੀਰ ਜੀ ਆਉਂਦੇ ਆ, ਮੋਢੀ ਨੇ, ਔਰ ਰਵਿਦਾਸ ਜੀ ਆਉਂਦੇ ਆ,
ਹੂੰ ਰਵਿਦਾਸ ਜੀ ਮਹਾਰਾਜ ਆਉਂਦੇ,
ਔਰ ਜਿੰਨੇ ਵੀ ਸਾਡੇ ਗੁਰੂ ਆ, ਉਹ ਗੁਰੂ ਸਾਹਿਬਾਨ ਸਾਰੇ ਪੰਜਾਬ ਦੀ ਧਰਤੀ ਤੇ ਹੀ ਪੈਦਾ ਹੋਏ ਆ।
ਹੂੰ ਪੰਜਾਬ ਦੀ ਧਰਤੀ ਤੇ।
ਜਿੰਨੇ ਵੀ ਜ਼ਾਲਮ ਇਸ ਧਰਤੀ ਤੇ ਆਏ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਟਕਰਾਉਣਾ ਪਿਆ।
ਹੂੰ ਟਕਰਾਉਣਾ ਪਿਆ।
ਜੇ ਤੁਸੀਂ ਦੁੱਲੇ ਭੱਟੀ ਦਾ ਇਤਿਹਾਸ ਪੜ੍ਹੋਗੇ ਤਾਂ ਜਿਹੜਾ ਅਕਬਰ ਬਾਦਸ਼ਾਹ ਆ, ਉਹ ਅਕਬਰ ਬਾਦਸ਼ਾਹ ਦੇ ਮਹਿਲਾਂ ਨਾਲ ਦੁੱਲਾ ਭੱਟੀ ਟਕਰਾਇਆ, ਉਹ ਵੀ ਪੰਜਾਬ ਦੀ ਧਰਤੀ ਤੇ ਹੀ ਪੈਦਾ ਹੋਇਆ।
ਹੂੰ ਹੂੰ
ਜਿਉਣੇ ਮੋੜ ਦਾ ਇਤਿਹਾਸ ਪੜ੍ਹੋਗੇ ਤੇ ਉਹ ਵੀ ਪੰਜਾਬ ਦੀ ਧਰਤੀ ਤੇ ਹੀ ਪੈਦਾ ਹੋਇਆ।
ਹੂੰ
ਬਾਬਾ ਨਾਨਕ ਦਾ ਨਨਕਾਣਾ ਸਾਹਿਬ ਆ ਤੇ ਉਹ ਵੀ ਪੰਜਾਬ ਦੀ ਧਰਤੀ ਤੇ ਹੈ।
ਪੰਜਾਬ ਦੀ ਧਰਤੀ ਤੇ,
ਕਰਤਾਰਪੁਰ ਸਾਹਿਬ ਆ ਤੇ ਉਹ ਵੀ ਪੰਜਾਬ ਦੀ ਧਰਤੀ ਤੇ ਹੈ।
ਪੰਜਾਬ ਦੇ।
ਇੱਧਰ ਹਰਮੰਦਰ ਸਾਹਿਬ ਆ ਤੇ ਉਹ ਵੀ ਪੰਜਾਬ ਦੀ ਧਰਤੀ ਤੇ ਹੈ।
ਹੂੰ
ਪੰਜਾਬ ਦੀ ਧਰਤੀ ਅੱਜ ਚਾਹੇ ਪੰਜਾਬ ਤੁਹਾਨੂੰ ਦੇਖਣ ਨੂੰ ਛੋਟਾ ਲੱਗਦਾ, ਪਰ ਇਹ ਲਹਿੰਦਾ ਤੇ ਚੜ੍ਹਦਾ ਪੰਜਾਬ ਮਿਲਾ ਕੇ, ਹਰਿਆਣਾ ਮਿਲਾ ਕੇ, ਹਿਮਾਚਲ ਦਾ, ਅਫਗਾਨਿਸਤਾਨ ਦਾ ਇਲਾਕਾ ਜਦੋਂ ਤੁਸੀਂ ਮਿਲਾਓਗੇ, ਬਹੁਤ ਵੱਡਾ ਇਲਾਕਾ, ਬਹੁਤ ਵੱਡਾ ਇਲਾਕਾ।
ਹੂੰ ਬਹੁਤ ਵੱਡਾ ਰਾਜ ਬਹੁਤ ਬਣਦਾ।
ਇਸ ਇਲਾਕੇ ਨੂੰ ਇਹ ਇੱਥੋਂ ਦੇ ਲੜਾਕੇ ਲੋਕ ਆ ਜਿਹੜੇ, ਉਹਨਾਂ ਨੇ ਈਨ ਨਹੀਂ ਮੰਨੀ ਕਦੇ।
ਹੂੰ ਹੂੰ
ਇਹ ਇਤਿਹਾਸ ਦੇ ਵਿੱਚ ਪਹਿਲਾਂ ਵੀ ਲਿਖਿਆ ਗਿਆ ਤੇ ਅੱਗੇ ਵੀ ਲਿਖਿਆ ਜਾਊਗਾ ਕਿ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬੀਆਂ ਨੇ ਕਦੇ ਵੀ ਚੜ੍ਹ ਕੇ ਆਏ ਰਾਜੇ ਦੀ ਈਨ ਨਹੀਂ ਮੰਨਣੀ।
ਹੂੰ ਇਹ ਨਹੀਂ ਮੰਨੀ।
ਉਹ ਰਾਜਾ ਕਿੱਡਾ ਵੀ ਤਾਕਤਵਰ ਹੋਵੇ, ਕਿੱਡਾ ਵੀ ਸਾਜ਼ਿਸ਼ ਹੋਵੇ, ਇੱਥੇ ਘਰੇ ਆਏ ਨੂੰ ਉਹਦਾ ਸਤਿਕਾਰ ਤਾਂ ਕਰਦੇ ਆ, ਉਹਦੇ ਇੱਜ਼ਤ ਕਰਦੇ ਆ, ਰਿਸਪੈਕਟ ਕਰਦੇ ਆ, ਪਰ ਜੇ ਕੋਈ ਗੁਲਾਮੇ ਨੂੰ ਹੱਥ ਪਾਊਗਾ, ਉਹਨੂੰ ਬਖਸ਼ਿਆ ਨਹੀਂ ਜਾਂਦਾ।
ਹੂੰ ਹੂੰ ਬਖਸ਼ਿਆ ਨਹੀਂ ਜਾਊਗਾ।
ਇੱਦਾਂ ਹੀ ਸਾਡੇ ਜਿਹੜੇ ਗੁਰੂਆਂ ਦਾ ਤੁਸੀਂ ਇਤਿਹਾਸ ਪੜ੍ਹੋਗੇ, ਬਾਹਮਣਵਾਦੀ ਵਿਚਾਰਧਾਰਾ, ਊਚ ਨੀਚ, ਛੂਆ ਛਾਤ, ਜਿੰਨਾ ਵੀ ਇੱਥੇ ਪਖੰਡਵਾਦ ਸੀ, ਚਾਹੇ ਉਹ ਮੂਰਤੀ ਪੂਜਾ ਸੀਗੀ, ਉਹਨਾਂ ਸਾਰਿਆਂ ਦੇ ਖਿਲਾਫ ਹੀ ਗੁਰੂਆਂ ਦੀ ਲੜਾਈ ਰਹੀ।
ਹੂੰ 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 ਲੜਾਈ ਰਹੀ ਹੈ। ਡਾਕਟਰ ਸਾਹਿਬ, ਜਿੱਦਾਂ ਸਾਡੇ ਦੇਸ਼ ਨੂੰ ਆਜ਼ਾਦੀ ਮਿਲ ਗਈ, ਚੌਦਾਂ ਪੰਦਰਾਂ ਅਗਸਤ ਨੂੰ ਆਜ਼ਾਦੀ ਦਾ ਐਲਾਨ ਹੋ ਜਾਂਦਾ ਹੈ, ਲੇਕਿਨ ਜਿਹੜੀ ਇਹ ਲੁੱਟ ਖਸੁੱਟ ਹੋਈ ਹੈ, ਔਰਤਾਂ ਦੀ ਪੱਤ ਲੁੱਟੀ ਗਈ ਹੈ, ਦਸ ਲੱਖ ਤੋਂ ਵੀਹ ਲੱਖ ਦੇ ਵਿੱਚ ਸਾਡੇ ਜਿਹੜੀ ਪੰਜਾਬੀ ਲੋਕ ਸੀ ਉਹ ਮਾਰੇ ਗਏ, ਇਹਨਾਂ ਦਾ ਕੀ ਕਾਰਨ ਸੀ? ਲੋਕਾਂ ਨੂੰ ਤਾਂ ਆਪਦੇ ਹੱਥੋਂ ਪੈਰ ਦੀ ਪੈ ਗਈ ਸੀ, ਆਪਦੀ ਥਾਂ ਬਦਲ ਕੇ ਇੱਕ ਮੁਲਕ ਤੋਂ ਦੂਜੇ ਮੁਲਕ ਵੱਲ ਜਾਣਾ, ਇੱਕਦਮ ਹੀ ਸੁਨੇਹਾ ਆ ਜਾਣਾ ਵੀ ਚਲੋ ਬਈ ਦੋ ਵੰਡ ਹੋ ਗਈ, ਤਾਂ ਉਹਦੇ ਵਿੱਚ ਜਿਹੜੀ ਮਾਰ ਕਾਟ ਹੁੰਦੀ ਹੈ, ਇਹ ਇਹਦਾ ਜ਼ਿੰਮੇਵਾਰ ਕੌਣ ਠਹਿਰਾਇਆ ਜਾਂਦਾ ਹੈ?
ਦੇਖੋ, ਇਹ ਤਾਂ ਉਸ ਟਾਈਮ ਸਮੇਂ ਦੇ ਜਿਹੜੇ ਹੁਕਮਰਾਨ ਆ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਉਹਨਾਂ ਨੇ ਅੰਦਾਜ਼ਾ ਨਹੀਂ ਲਾਇਆ ਸੀ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਮਾਰ ਕਾਟ ਹੋਏਗੀ।
ਹੂੰ
ਪਰ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਕਿਹਾ ਵੀ ਲੋਕਾਂ ਨੇ ਵੰਡ ਨਹੀਂ ਮੰਗੀ, ਲੋਕ ਅੰਗਰੇਜ਼ਾਂ ਨੂੰ ਇੱਥੋਂ ਕੱਢ ਕੇ ਔਰ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਚਾਹੁੰਦੇ ਸੀ।
ਵੰਡ ਨਹੀਂ ਮੰਗੀ, ਆਜ਼ਾਦੀ ਮੰਗੀ ਸੀ, ਵੰਡ ਨਹੀਂ ਮੰਗੀ। ਹੂੰ ਹੂੰ
ਪਰ ਹੋਇਆ ਉਲਟਾ ਵੀ ਲੋਕਾਂ ਨੂੰ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਵੀ ਆਪਣੇ ਹੀ ਲੋਕਾਂ ਨਾਲ ਲੜਨਾ ਪਿਆ।
ਲੜਨਾ ਪਿਆ,
ਉੱਧਰ ਦੇ ਲੋਕ ਨਹੀਂ ਚਾਹੁੰਦੇ ਸੀ ਆਪਣਾ ਜਿਹੜਾ ਘਰ-ਬਾਰ ਆ, ਜ਼ਮੀਨਾਂ ਜਾਇਦਾਦ ਆ ਛੱਡਣੀਆਂ, ਨਾ ਹੀ ਇੱਧਰ ਦੇ ਲੋਕ ਚਾਹੁੰਦੇ ਸੀ ਵੀ ਅਸੀਂ ਘਰ-ਬਾਰ ਜ਼ਮੀਨਾਂ ਛੱਡ ਕੇ ਉੱਧਰ ਜਾਈਏ, ਕਿਉਂਕਿ ਲੋਕਾਂ 'ਚ ਪ੍ਰੇਮ ਪਿਆਰ ਬਹੁਤ ਸੀ।
ਛੱਡਣੀ ਆ। ਹੂੰ ਪ੍ਰੇਮ ਪਿਆਰ ਬਹੁਤ ਸੀ।
ਅੱਜ ਵੀ ਤੁਸੀਂ ਜੇਕਰ ਕਿਤੇ ਕਿਸੇ ਦੀ ਵੀਡੀਓ ਦੇਖੋਗੇ ਜਾਂ ਲੋਕ ਉੱਧਰ ਆਉਂਦੇ ਆ, ਇੱਧਰ ਜਾਂਦੇ ਆ, ਤਾਂ ਤੁਸੀਂ ਉਹਨਾਂ ਦੀ ਅੱਖਾਂ 'ਚ ਹੰਝੂ ਵੇਖੋਗੇ।
ਹੂੰ
ਅੱਜ ਵੀ ਲੋਕ ਤਰਸਦੇ ਆ, ਇੱਧਰਲੇ ਵੀ ਉੱਧਰਲੇ ਵੀ, ਵੀ ਅਸੀਂ ਇੱਕ ਦੂਜੇ ਨਾਲ ਮਿਲਾਪ ਕਰ ਆਈਏ।
ਦੇਖਾਂਗੇ ਬਾਕੀ। ਹੂੰ
ਕਿਸੇ ਦਾ ਉੱਧਰ ਪਿਓ ਰਹਿ ਗਿਆ, ਕਿਸੇ ਦੀ ਮਾਂ ਰਹਿ ਗਈ, ਕਿਸੇ ਦਾ ਦਾਦਾ ਰਹਿ ਗਿਆ, ਕਿਸੇ ਦੀ ਭੈਣ ਰਹਿ ਗਈ।
ਹੂੰ
ਜਿਹੜਾ ਤੋੜ ਵਿਛੋੜਾ ਸੀ, ਇਹਨਾਂ ਲੋਕਾਂ ਦੇ ਜਿਹੜੇ ਹਿਰਦੇ ਆ ਬਲੂੰਦਰ ਕੇ ਰੱਖ ਦਿੱਤੇ।
ਹੂੰ ਤੋੜ ਵਿਛੋੜਾ। ਹੂੰ
ਉਹ ਜਿਹੜੇ ਹਿਰਦੇ ਬਲੂੰਦਰੇ ਗਏ ਜਿਨ੍ਹਾਂ ਦੇ, ਉਹਨਾਂ ਨੂੰ ਫਿਰ ਜਦੋਂ ਤੁਸੀਂ ਕਹੋਗੇ ਨਹੀਂ ਬਾਬਾ ਆਜ਼ਾਦੀ ਆਈ ਆ, ਤਾਂ ਕਿਸੇ ਬਜ਼ੁਰਗ ਨੂੰ ਪੁੱਛ ਕੇ ਦੇਖਿਓ, ਉਹਨੇ ਕਹਿਣਾ ਨਹੀਂ ਪੁੱਤ, ਸਾਡੇ ਲਈ ਉਜਾੜਾ ਸੀ।
ਸਾਡੇ ਲਈ ਉਜਾੜਾ ਸੀ।
ਹੁਣ ਜਿਹੜਾ ਬੰਦਾ ਆਪਣਾ ਘਰ-ਬਾਰ, ਪਸ਼ੂ ਡੰਗਰ ਜਾਂ ਮਿੱਤਰ ਪਿਆਰਿਆਂ ਨੂੰ ਛੱਡ ਕੇ ਆਇਆ ਔਰ ਉਹ ਉਹਨਾਂ ਲੋਕਾਂ ਨਾਲ ਲੜਦਾ ਆਇਆ, ਕਈ ਲੋਕਾਂ ਨੂੰ ਤਾਂ ਫੌਜ ਲੈ ਕੇ ਆਈ, ਪਰ ਕਈ ਰਾਹ 'ਚ ਜਿਹੜੇ ਲੁਟੇਰੇ ਲੋਕ ਸੀ, ਜ਼ਗੀਰਦਾਰਾਂ ਦੇ ਜਿਹੜੇ ਡਾਂਗ ਵਾਲੇ ਲੋਕ ਰੱਖੇ ਹੁੰਦੇ ਸੀਗੇ, ਲੁੱਟਾਂ ਖੋਹਾਂ ਕਰਨ ਵਾਲੇ ਰੱਖੇ ਹੁੰਦੇ ਸੀ, ਉਹ ਜ਼ਗੀਰਦਾਰਾਂ ਦੇ ਬੰਦਿਆਂ ਨੇ ਇਹਨਾਂ ਲੋਕਾਂ ਦੀ ਲੁੱਟ ਕੀਤੀ।
ਹੂੰ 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 ਹੂੰ
ਗੁੰਡੇ ਬਦਮਾਸ਼ ਟਾਈਪ ਦੇ ਜਿਹੜੇ ਲੋਕ ਹੁੰਦੇ ਆ, ਉਹ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਂਦੇ ਆ।
ਫਾਇਦਾ ਚੱਕ ਕੇ।
ਪਰ ਜਿਹੜੇ ਆਮ ਲੋਕ ਆ, ਆਮ ਲੋਕ ਕਦੇ ਨਹੀਂ ਚਾਹੁੰਦੇ ਵੀ ਉਜਾੜਾ ਹੋਵੇ।
ਹੂੰ
ਉੱਧਰ ਵੀ ਧੀਆਂ ਪੁੱਤਾਂ ਵਾਲੇ ਲੋਕ ਆ, ਇੱਧਰ ਵੀ ਧੀਆਂ ਪੁੱਤਾਂ ਵਾਲੇ ਲੋਕ ਆ। ਹਰ ਕੋਈ ਚਾਹੁੰਦਾ ਵੀ ਸਾਡੇ ਧੀਆਂ ਪੁੱਤ ਜਾਂ ਸਾਡਾ ਪਰਿਵਾਰ ਵੱਸਦਾ ਰਹੇ।
ਵਸਦਾ ਰਵੇ।
ਲੋਕ ਵਸਣਾ ਚਾਹੁੰਦੇ ਆ, ਪਰ ਸਰਕਾਰਾਂ ਜਿਹੜੀਆਂ ਆਪਣੀ ਸਿਆਸਤ ਲਈ ਇਹ ਲੋਕਾਂ 'ਚ ਵੰਡੀਆਂ ਪਾਉਂਦੀਆਂ।
ਹੂੰ ਹੂੰ ਜਿੱਦਾਂ ਆਜ਼ਾਦੀ ਦੀ ਲੜਾਈ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਸ਼ਹੀਦ ਆਜ਼ਮ ਭਗਤ ਸਿੰਘ ਤੋਂ ਲੈ ਕੇ ਗਦਰੀ ਬਾਬਿਆਂ ਤੋਂ ਲੈ ਕੇ ਸ਼ੁਰੂ ਕਰੀਏ, ਭਗਤ ਸਿੰਘ, ਸ਼ਹੀਦ ਊਧਮ ਸਿੰਘ ਤੱਕ ਆਉਂਦੇ ਆਉਂਦੇ, ਚਾਹੇ bharat ਛੱਡੋ ਅੰਦੋਲਨ ਤੱਕ ਆਉਂਦੇ ਆਉਂਦੇ, ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਸੀ। ਕਿ ਪੰਜਾਬੀ ਵੀ ਇਹੋ ਜਿਹੀ ਆਜ਼ਾਦੀ ਮੰਗਦੇ ਸੀ? ਸ਼ਹੀਦ bhagat singh ਜੀ ਜਾਂ ਗਦਰੀ ਬਾਬੇ, ਉਹਨਾਂ ਦੀ ਆਜ਼ਾਦੀ ਦਾ ਕਿਸ ਤਰ੍ਹਾਂ ਦਾ ਮਨ ਸੀ, ਕਿਵੇਂ ਦੀ ਆਜ਼ਾਦੀ ਹੋਵੇ ਸਾਡੀ?
ਜੋ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਨੂੰ ਆਜ਼ਾਦੀ ਮਿਲੀ ਆ, ਇਹ ਦੇਖੋ ਲਾਰਡ ਇਰਵਿਨ ਦਾ ਸਾਡੇ ਕਾਂਗਰਸ ਦੇ ਨੇਤਾਵਾਂ ਨਾਲ ਸਮਝੌਤਾ ਹੋਇਆ।
ਅੱਛਾ ਜੀ।
ਉਹ ਸਮਝੌਤੇ ਦੇ ਤਹਿਤ ਇਹ ਆਜ਼ਾਦੀ ਸਾਨੂੰ ਮਿਲੀ ਆ। ਉਹ ਸਮਝੌਤੇ ਦੇ ਵਿੱਚ ਬਹੁਤ ਕੁਛ ਸੀ।
ਹੂੰ।
ਸਮਝੌਤੇ ਦੇ ਵਿੱਚ ਤਾਂ ਉਹਨਾਂ ਦੀਆਂ ਜਿਹੜੀ ਜ਼ਮੀਨਾਂ ਆ ਉਹ ਰੱਖਿਆ ਕੀਤੀ ਗਈ।
ਹੂੰ।
ਉਹਨਾਂ ਨੂੰ ਹੋ ਸਕਦਾ ਅੱਜ ਵੀ ਬਾਹਰਲੇ ਮੁਲਕਾਂ ਨੂੰ, ਬ੍ਰਿਟੇਨ ਨੂੰ, ਇੰਗਲੈਂਡ ਨੂੰ ਇੱਥੋਂ ਜਿਹੜਾ ਕਰਜ਼ਾ ਜਾਂਦਾ ਹੋਵੇ ਉਹਨਾਂ ਦੀਆਂ ਜ਼ਮੀਨਾਂ ਦੀ ਰਾਖੀ, ਉਹਨਾਂ ਦੇ ਰਾਖੀ ਕਰਨ ਦੀ ਇਵਜ਼ ਦੇ ਵਿੱਚ ਇਹ ਸਮਝੌਤਾ ਕੀਤਾ ਗਿਆ।
ਜਾਂਦਾ ਹੋਵੇ।
ਅੰਗਰੇਜ਼ਾਂ ਨੇ ਕਿਹਾ ਵੀ ਅਸੀਂ ਤਾਂ ਚਲੇ ਜਾਂਦੇ ਹਾਂ, ਪਰ ਜਿਹੜੇ ਸਾਡੇ ਰੂਲ ਆ ਜਾਂ ਸਾਡੀ ਇੱਥੇ ਜ਼ਮੀਨਾਂ ਨੇ, ਸਾਡੀਆਂ ਕੋਠੀਆਂ ਨੇ, ਉਹਨਾਂ ਦੀ ਤੁਸੀਂ ਹਿਫਾਜ਼ਤ ਕਰੋਗੇ।
ਹੂੰ। ਹੂੰ। ਹੂੰ।
ਇਸ ਸਮਝੌਤੇ ਦੇ ਤਹਿਤ ਅੰਗਰੇਜ਼ਾਂ ਨੇ bharat ਦੇ ਹੁਕਮਰਾਨਾਂ ਨਾਲ, ਜੋ ਕਿ ਉਦੋਂ ਵੱਡੇ ਪੱਧਰ 'ਤੇ ਜ਼ਗੀਰਦਾਰ ਸਨ ਜਾਂ ਜ਼ਗੀਰਦਾਰੀ ਜਾਂ ਸਰਮਾਏਦਾਰੀ ਟਾਈਪ ਦੇ ਬੰਦੇ, ਪੈਸੇ ਵਾਲੇ ਲੋਕ ਸੀ, ਉਹ ਅਗਵਾਈ ਕਰ ਰਹੇ ਸੀ, ਉਹਨਾਂ ਦਾ ਐਗਰੀਮੈਂਟ ਹੋਇਆ।
ਹੂੰ। ਹੂੰ। ਹੂੰ।
ਉਸ ਐਗਰੀਮੈਂਟ ਦੇ ਵਿੱਚੋਂ ਇਹ ਸਾਨੂੰ ਜਿਹੜੀ ਆਜ਼ਾਦੀ ਮਿਲੀ ਹੈ, ਉਸ ਆਜ਼ਾਦੀ ਨੇ ਜੋ ਸੁਪਨਾ ਗਦਰੀ ਬਾਬਿਆਂ ਨੇ ਦੇਖਿਆ ਸੀ, ਅਮਰੀਕਾ ਦੀ ਧਰਤੀ 'ਤੇ ਜਾ ਕੇ ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦੀ ਉਮਰ 'ਚ ਫਾਂਸੀ ਚੜ੍ਹਦਾ, ਜਵਾਲਾ ਸਿੰਘ ਠੱਠੀਆਂ, ਸੋਹਣ ਸਿੰਘ ਭਕਣਾ, ਹਰਨਾਮ ਸਿੰਘ ਟੁੰਡੀ ਲਾਟ, ਬਹੁਤ ਸਾਰੇ ਜਿਹੜੇ ਯੋਧੇ ਆ ਪੰਜਾਬ 'ਚੋਂ ਅਮਰੀਕਾ ਗਏ ਹੋਏ ਸੀਗੇ, ਪਰ ਉਹ ਗੁਲਾਮੀ ਨਾ ਸਹਾਰਦੇ ਹੋਏ ਜਿਹੜੇ ਵਾਪਸ ਵਤਨ ਪਰਤੇ ਸੀ ਔਰ ਇੱਥੇ ਸ਼ਹਾਦਤਾਂ ਦਿੱਤੀਆਂ।
ਹੂੰ। ਹੂੰ। ਉੱਨੀ ਸਾਲ ਦਾ। ਹੂੰ।
ਉਹਨਾਂ ਦਾ ਸੁਪਨਾ ਸੀ ਵੀ ਸਾਂਝੀਵਾਲਤਾ ਹੋਣੀ ਚਾਹੀਦੀ ਹੈ, ਸਭ ਨੂੰ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ।
ਬਰਾਬਰ ਹੋਵੇ।
ਜਿਹੜਾ bhagat singh ਦਾ ਵੀ ਨਿਸ਼ਾਨਾ ਸੀ ਉਹ ਗਦਰੀ ਬਾਬਿਆਂ ਨਾਲ ਮਿਲਦਾ ਜੁਲਦਾ ਨਿਸ਼ਾਨਾ ਸੀ ਵੀ ਇੱਥੇ ਕਿਰਤੀ ਲੋਕਾਂ ਦਾ ਰਾਜ ਹੋਣਾ ਚਾਹੀਦਾ।
ਮਿਲਦਾ ਸੀ।
ਉਹ ਕਿਰਤੀ ਲੋਕ ਕੌਣ ਆ? ਜਿਹੜਾ ਬੰਦਾ ਸਵੇਰੇ ਦਿਹਾੜੀ ਜਾਂਦਾ, ਜਿਹੜਾ ਦਸਾਂ ਨੋਹਾਂ ਦੀ ਕਿਰਤ ਆ ਉਹ ਖੇਤਾਂ ਦੇ ਵਿੱਚ ਕਰਦਾ ਆ, ਜਿਹੜਾ ਆਪਣਾ ਰੁਜ਼ਗਾਰ ਚਲਾਉਣ ਲਈ ਆਪਣਾ ਢਿੱਡ ਭਰਦਾ ਆ, ਉਹਨਾਂ ਕਿਰਤੀ ਲੋਕਾਂ ਨੂੰ ਵੱਧ ਅਧਿਕਾਰ ਮਿਲਣ, ਉਹਨਾਂ ਨੂੰ ਸਹੂਲਤਾਂ ਮਿਲਣ, ਨਾ ਕਿ ਅਮੀਰਾਂ ਨੂੰ।
ਦਿਹਾੜੀ ਕਰਦਾ, ਹੂੰ। ਹੂੰ। ਹੂੰ।
ਪਰ ਹੋਇਆ ਉਲਟਿਆ ਵੀ ਜਿਹੜਾ ਸੁਪਨਾ ਸ਼ਹੀਦ ਆਜ਼ਮ bhagat singh ਨੇ ਲਿਆ ਜਾਂ ਗਦਰੀ ਬਾਬਿਆਂ ਨੇ ਲਿਆ, ਉਹ ਸੁਪਨਾ ਅੱਜ ਵੀ ਅਧੂਰਾ ਪਿਆ।
ਇਹਦਾ ਕੀ ਮੇਰਾ।
ਆਜ਼ਾਦੀ ਨੂੰ ਅੱਜ ਇੱਕ ਘੱਟ ਅੱਸੀ ਸਾਲ ਹੋ ਗਏ, ਪਰ ਉਹ ਸੁਪਨਾ ਅੱਜ ਵੀ ਅਧੂਰਾ।
ਹੂੰ।
ਉਹਨਾਂ ਦੇ ਵਿਚਾਰਾਂ ਵਾਲੇ ਲੋਕ ਅੱਜ ਵੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਜੱਦੋ-ਜਹਿਦ ਕਰ ਰਹੇ ਆ।
ਹੂੰ।
ਉਹ ਜੱਦੋ-ਜਹਿਦ ਉਹਨਾਂ ਚਿਰ ਜਾਰੀ ਰਹੂਗੀ ਜਦੋਂ ਤੱਕ ਇਸ ਦੇਸ਼ ਦੇ ਵਿੱਚ ਜਿਹੜੀ ਕਾਣੀ ਵੰਡ ਆ, ਉਹ ਕਾਣੀ ਵੰਡ ਖਤਮ ਕਰਕੇ ਬਰਾਬਰਤਾ ਵਾਲਾ ਸਮਾਜ ਨਹੀਂ ਆ ਜਾਂਦਾ।
ਹੂੰ।
ਬਰਾਬਰਤਾ ਵਾਲਾ ਸਮਾਜ ਤੋਂ ਭਾਵ ਕੀ ਆ? ਸ਼ਹੀਦ ਆਜ਼ਮ bhagat singh ਦਾ ਜੇ ਤੁਸੀਂ ਸੁਪਨਾ ਪੜ੍ਹੋਗੇ, ਸਿੰਪਲ ਆ, ਸਧਾਰਨ ਜਿਹੀ ਗੱਲ ਆ ਵੀ ਜਿਹੜੀ ਪੜ੍ਹਾਈ ਆ ਤੇ ਦਵਾਈ ਆ, ਇਹ ਸਭ ਲਈ ਮੁਫਤ ਹੋਣੀ ਚਾਹੀਦੀ।
ਹੂੰ। ਮੁਫਤ ਹੋਣੀ ਚਾਹੀਦੀ।
ਹਰ ਬੰਦੇ ਨੂੰ ਪੜ੍ਹਾਈ ਦਾ ਅਧਿਕਾਰ ਹੋਣਾ ਚਾਹੀਦਾ, ਸਰਕਾਰ ਦੀ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਹੈ।
ਹੂੰ।
ਜਿਹੜੀ ਦਵਾਈ ਹੈ, ਇਹ ਲੋਕਾਂ ਨੂੰ ਮੁਫਤ 'ਚ ਇਲਾਜ ਮਿਲਣਾ ਚਾਹੀਦਾ ਆ।
ਹੂੰ।
ਜਿਹੜਾ ਰੁਜ਼ਗਾਰ ਆ, ਉਹ ਹਰ ਬੰਦੇ ਲਈ ਗਰੰਟੀ ਹੋਣੀ ਚਾਹੀਦੀ ਆ ਵੀ ਉਹਨੂੰ ਰੁਜ਼ਗਾਰ ਮਿਲੇ।
ਪਰ ਸਾਡੇ ਦੇਸ਼ ਵਿੱਚ ਨਾ ਇੱਥੇ ਲੋਕਾਂ ਨੂੰ ਪੜ੍ਹਾਈ ਮੁਫਤ ਮਿਲਦੀ ਆ, ਨਾ ਦਵਾਈ ਮੁਫਤ ਮਿਲਦੀ ਆ, ਨਾ ਹੀ ਕੋਈ ਰੁਜ਼ਗਾਰ ਦੀ ਗਰੰਟੀ ਆ।
ਹੂੰ
ਇੱਥੇ ਤਾਂ ਧਰਮਾਂ ਦੇ ਨਾਂ ਤੇ ਅੱਜ ਵੀ ਜੋ ਭਗਤ ਸਿੰਘ ਨੇ ਕਿਹਾ ਸੀ ਵੀ ਜੇ ਜਾਤਾਂ ਪਾਤਾਂ ਤੇ ਧਰਮਾਂ ਦੇ ਨਾਂ ਤੇ ਅਸੀਂ ਜਿਹੜਾ ਇਹ ਵੰਡ ਆ ਜਾਂ ਲੋਕਾਂ ਦੇ ਵਿੱਚ ਜਿਹੜਾ ਕਲੇਸ਼ ਆ, ਜੇ ਇਹਨੂੰ ਰੋਕ ਨਾ ਸਕੇ ਤਾਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਨਾਂ ਦੀ ਕਮਰ ਟੁੱਟ ਜੂ ਇਸ ਅੱਗ ਨੂੰ ਬੁਝਾਉਂਦਿਆਂ। ਅੱਜ ਵੀ ਤੁਸੀਂ ਦੇਖੋਗੇ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਦੇਸ਼ 'ਚ ਦੰਗੇ ਹੁੰਦੇ ਆ।
ਹੁੰਦੇ ਆ ਜੀ।
ਇਹ ਆਜ਼ਾਦੀ ਉਹ ਨਹੀਂ ਜੋ ਭਗਤ ਸਿੰਘ ਚਾਹੁੰਦਾ ਸੀ, ਇਹ ਆਜ਼ਾਦੀ ਉਹ ਜਿਹੜੀ ਸਰਮਾਏਦਾਰ ਚਾਹੁੰਦੇ ਸੀ।
ਹੂੰ
ਹੁਣ ਜੇ ਸਰਮਾਏਦਾਰਾਂ ਦੇ ਹਿਸਾਬ ਨਾਲ ਦੇਖੀਏ ਤਾਂ ਆਜ਼ਾਦੀ ਹੈ, ਪਰ ਜੇ ਸ਼ਹੀਦਾਂ ਦੇ ਸੁਪਨਿਆਂ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਸੁਪਨਾ ਅੱਜ ਵੀ ਅਧੂਰਾ।
ਡਾਕਟਰ ਸਾਹਿਬ, ਇੱਕ ਗੱਲ ਹੁੰਦੀ ਹੈ ਭਗਤ ਸਿੰਘ ਦੀ ਕੁਰਬਾਨੀ ਬਾਰੇ। ਭਗਤ ਸਿੰਘ ਦੀ ਜੋ ਫਾਂਸੀ ਦੀ ਸਜ਼ਾ ਹੋਈ ਸੀ, ਉਸ ਨੂੰ ਲੈ ਕੇ ਅਕਸਰ ਗੱਲ ਹੁੰਦੀ ਹੈ ਕਿ ਭਗਤ ਸਿੰਘ ਹੋਰਾਂ ਨੂੰ ਬਚਾਇਆ ਜਾ ਸਕਦਾ ਸੀ ਜਾਂ ਭਗਤ ਸਿੰਘ ਤੇ ਉਹਦੇ ਸਾਥੀ ਖੁਦ ਹੀ ਚਾਹੁੰਦੇ ਸੀ ਕਿ ਅਸੀਂ ਫਾਂਸੀ ਦੇ ਰੱਸੇ ਨੂੰ ਚੁੰਮੀਏ। ਕੀ ਪਹਿਲੂ ਨੇ ਕਿ ਉਹਨਾਂ ਨੂੰ ਬਚਾਇਆ ਜਾ ਸਕਦਾ ਸੀ ਜਾਂ ਉਹ ਖੁਦ ਹੀ ਨਹੀਂ ਬਚਣਾ ਚਾਹੁੰਦੇ ਸਨ? ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸਨ?
ਦੇਖੋ, ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹੜਾ ਆਜ਼ਾਦੀ ਦੀ ਲੜਾਈ 'ਚ ਕੱਦ ਸੀ, ਉਹ ਜਦੋਂ ਆਜ਼ਾਦੀ ਦੀ ਲੜਾਈ ਐਨ ਪੀਕ ਤੇ ਆ ਤਾਂ ਗਾਂਧੀ ਦੇ ਬਰਾਬਰ ਚੱਲਿਆ ਗਿਆ ਸੀ।
ਹੂੰ
ਲੋਕ ਜਿੰਨਾ ਗਾਂਧੀ ਨੂੰ ਮੰਨਦੇ ਸੀ, ਉਨਾ ਹੀ ਭਗਤ ਸਿੰਘ ਨੂੰ ਸੁਣਨ ਲੱਗ ਗਏ ਸੀ। ਉਹਦੇ ਅਖਬਾਰਾਂ ਦੇ ਵਿੱਚ ਉਹਦੇ ਜਿਹੜੇ ਆਰਟੀਕਲ ਛਪਦੇ ਸੀ, ਉਹਨੂੰ ਪੜ੍ਹਦੇ ਸੀ।
ਪੜ੍ਹਦੇ ਸੀ।
ਜਦੋਂ ਕੱਦ ਬਰਾਬਰ ਚੱਲਿਆ ਗਿਆ, ਭਗਤ ਸਿੰਘ ਜਿਹੜਾ ਚਾਹੁੰਦਾ ਸੀ ਉਹ ਸੁਪਨਿਆਂ ਗਾਂਧੀ ਨੂੰ ਚੁੱਭਦੇ ਸੀ, ਕਿਉਂਕਿ ਭਗਤ ਸਿੰਘ ਜਿਹੜੇ ਕਿਰਤੀ ਲੋਕਾਂ ਦੀ ਗੱਲ ਕਰਦਾ ਗਾਂਧੀ ਉਹਨਾਂ ਕਿਰਤੀ ਲੋਕਾਂ ਦੀ ਗੱਲ ਨਹੀਂ ਕਰ ਰਿਹਾ।
ਹੂੰ ਹੂੰ ਗੱਲ ਕਰਦਾ ਸੀ, ਹੂੰ
ਭਗਤ ਸਿੰਘ ਇੱਥੋਂ ਊਂਚ ਨੀਚ ਜਾਤ ਪਾਤ ਜਿਹੜੀ ਵਰਨ ਬ੍ਰਾਹਮਣਵਾਦੀ ਵਿਵਸਥਾ, ਉਹਨੂੰ ਵੀ ਹੂੰਝ ਕੇ ਸੁੱਟਣਾ ਚਾਹੁੰਦਾ।
ਹੂੰ
ਉਹ ਆਪਣਾ ਇੱਕ ਲੇਖ ਲਿਖਦਾ, ਮੈਂ ਨਾਸਤਿਕ ਕਿਉਂ ਹਾਂ।
ਹੂੰ
ਉਸ ਸਮੇਂ ਦੇ ਲੋਕਾਂ ਨੂੰ ਵੀ ਬੜੀ ਉਸ ਤੋਂ ਮੰਨ ਲਓ ਖਿਝ ਹੋਈ ਹੋਣੀ ਹੈ, ਤਕਲੀਫ ਹੋਈ ਹੋਣੀ ਹੈ। ਅੱਜ ਵੀ ਜਦੋਂ ਕਈ ਲੋਕ ਪੜ੍ਹਦੇ ਆ ਵੀ ਮੈਂ ਨਾਸਤਿਕ ਕਿਉਂ, ਉਹਨੇ ਦਲੀਲਾਂ ਦਿੱਤੀਆਂ।
ਹੂੰ ਹੂੰ
ਨਾਸਤਿਕ ਹੋਣ ਦੇ ਕਈ ਕਾਰਨ ਆ। ਕੋਈ ਨਾਸਤਿਕ ਬੰਦਾ ਬਿਨਾਂ ਪੜ੍ਹੇ ਲਿਖੇ ਤੋਂ, ਬਿਨਾਂ ਦਿਮਾਗ ਤੋਂ ਐਵੇਂ ਨਹੀਂ ਬਣ ਜਾਂਦਾ। ਉਹਦੇ ਲਈ ਬਹੁਤ ਵੱਡਾ ਲੈਵਲ ਸਟੱਡੀ ਦਾ ਚਾਹੀਦਾ।
ਹੂੰ
ਤਾਂ ਉਹ ਸਟੱਡੀ ਲੈਵਲ ਹੀ ਇੰਨਾ ਆਈਕਿਊ ਵੱਧ ਗਿਆ ਉਹਨਾਂ ਦਾ ਕਿ ਉਹਨਾਂ ਨੇ ਲਿਖਣਾ ਪਿਆ ਵੀ ਅਸੀਂ ਜਿਹੜਾ ਮੈਂ ਨਾਸਤਿਕ ਕਿਉਂ ਆ, ਜਿਹੜਾ ਬੰਬ ਸੁੱਟਿਆ ਅਸੈਂਬਲੀ ਦੇ ਵਿੱਚ, ਉਹ ਬੰਬ ਸੁੱਟਣ ਦਾ ਕਾਰਨ ਕੀ ਸੀ?
ਹੂੰ ਹੂੰ ਕਾਰਨ ਕੀ ਸੀ?
ਡ੍ਰੀਮ ਲੈਂਡ ਕੀ ਭੂਮਿਕਾ ਉਹਨਾਂ ਦੀ ਕਿਤਾਬ ਆ ਵੀ ਇਹ ਸਾਡੀ ਜਿਹੜੀਆਂ ਜਿੰਨੀਆਂ ਉਹਨਾਂ ਨੇ ਮੰਨ ਲਓ ਲਿਖੀਆਂ, ਜਾਂ ਉਹਨਾਂ ਨੂੰ ਤੁਸੀਂ ਜੇਲ੍ਹ ਡਾਇਰੀ ਪੜ੍ਹੋਗੇ, ਜੇਲ੍ਹ ਡਾਇਰੀ ਦੇ ਵਿੱਚ ਵੀ ਤੁਸੀਂ ਜਿਹੜੀਆਂ ਹੱਥ ਲਿਖਤਾਂ ਨੇ ਉਹ ਇੰਨੀਆਂ ਬਾਕਮਾਲ ਆ ਵੀ ਇੱਕ ਸਾਢੇ ਤੇਈ ਸਾਲ ਦਾ ਮੁੰਡਾ ਤੇਈ ਸਾਲ ਪੰਜ ਮਹੀਨੇ ਛੱਬੀ ਦਿਨ ਦੀ ਉਮਰ 'ਚ ਸਾਢੇ ਪੰਜ ਸੌ ਤੋਂ ਵੱਧ ਕਿਤਾਬਾਂ ਚਾਰ ਤੋਂ ਛੇ ਸਾਲਾਂ ਦੇ ਵਿੱਚ ਪੜ੍ਹਦਾ ਔਰ ਉਹਨਾਂ ਦੇ ਵਿੱਚ ਨੋਟਸ ਬਣਾਉਂਦਾ।
ਹੂੰ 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 ਪੜ੍ਹਦਾ ਹੂੰ
ਨੋਟਸ ਬਣਾ ਕੇ ਇਹ ਇਹ ਖਾਕਾ ਖਿੱਚ ਕੇ ਜਾਂਦਾ ਵੀ ਮੇਰੀ ਮੌਤ ਤੋਂ ਬਾਅਦ ਸਮਾਜ ਕਿੱਦਾਂ ਦਾ ਹੋਣਾ ਚਾਹੀਦਾ, ਦੇਸ਼ ਕਿੱਦਾਂ ਦਾ ਹੋਣਾ ਚਾਹੀਦਾ।
ਠੀਕ ਹੈ।
ਰਹੀ ਗੱਲ ਉਹਨਾਂ ਨੂੰ ਬਚਾਉਣ ਦੀ ਕਿ ਨਾ ਬਚਾਉਣ ਦੀ, ਇਹ ਗੱਲਾਂ ਦੋਨੇ ਹੀ ਨੇ।
ਹੂੰ ਹੂੰ
ਸ਼ਹੀਦ ਆਜ਼ਮ ਭਗਤ ਸਿੰਘ ਇੰਨਾ ਸਟੱਡੀ ਲੈਵਲ ਉਹਨਾਂ ਦਾ ਵੱਧ ਗਿਆ ਸੀ, ਇੰਨੀ ਉਹਨਾਂ ਦੀ ਚੇਤਨਾ ਵੱਧ ਗਈ ਸੀ ਕਿ ਉਹਨਾਂ ਨੂੰ ਇਹ ਪਰਪੱਕ ਹੋ ਗਏ, ਸਮਝ ਆ ਗਿਆ ਵੀ ਜੇ ਮੈਂ ਸ਼ਹਾਦਤ ਦੇਊਂਗਾ ਤਾਂ ਦੇਸ਼ ਦੇ ਵਿੱਚ ਇੱਕ ਲਾਵਾ ਫੁੱਟੂਗਾ।
ਹੂੰ ਹੂੰ।
ਜਿਸ ਨਾਲ ਗੋਰਿਆਂ ਨੂੰ ਇੱਥੋਂ ਮਜਬੂਰਨ ਬਸ ਜਾਣਾ ਪਊ।
ਜਾਣਾ ਪਊ।
ਉਹਨਾਂ ਨੂੰ ਜੇ ਬਚਾਉਣਾ ਹੁੰਦਾ, ਉਹਨਾਂ ਦੇ ਕ੍ਰਾਂਤੀਕਾਰੀ ਸਾਥੀ ਹੀ ਬਚਾ ਸਕਦੇ ਸੀ, ਇਹਦੇ ਵਿੱਚ ਕੋਈ ਵੱਡੀ ਦੋ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਚੰਦਰ ਸ਼ੇਖਰ ਆਜ਼ਾਦ ਹੋਰਾਂ ਨੇ ਵੀ ਮੈਸੇਜ ਪਹੁੰਚਾਇਆ ਸੀ, ਲੈਟਰ ਲਿਖਿਆ ਸੀਗਾ ਵੀ ਤੁਸੀਂ ਜੇਲ੍ਹ ਚੋਂ ਜੇ ਬਾਹਰ ਆਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਛੁਡਾ ਲਾਂਗੇ, ਅੱਜ ਦੇਸ਼ ਨੂੰ ਤੁਹਾਡੀ ਜ਼ਰੂਰਤ ਹੈ।
ਹੂੰ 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 ਹਾਂ ਵੀ ਦੱਸ ਕੀ ਗੱਲ ਜ਼ਰੂਰਤ ਹੈ।
ਪਰ ਭਗਤ ਸਿੰਘ ਨੇ ਕਿਹਾ ਸੀ ਵੀ ਜਿੰਨਾ ਮੇਰੇ ਲਈ ਬਚਣਾ ਜ਼ਰੂਰੀ ਆ ਉਸ ਤੋਂ ਜ਼ਿਆਦਾ ਜੇ ਤੁਸੀਂ ਚਾਹੁੰਦੇ ਹੋ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਨਕਲਾਬ ਦਾ ਸੰਦੇਸ਼ਾ ਜਾਵੇ ਤਾਂ ਮੇਰਾ ਫਾਂਸੀ ਚੜ੍ਹਨਾ ਜ਼ਿਆਦਾ ਜ਼ਰੂਰੀ।
ਹੂੰ ਹੂੰ ਜ਼ਰੂਰੀ ਹੈ।
ਰਹੀ ਗੱਲ ਉਹਨਾਂ ਨੂੰ ਨਾ ਬਚਾਉਣ ਦੀ, ਤਾਂ ਲਾਰਡ ਇਰਵਿਨ ਦਾ ਜਿਹੜਾ ਸਮਝੌਤਾ ਹੋਇਆ, ਮਹਾਤਮਾ ਗਾਂਧੀ ਜੋ ਖੁਦ ਵਕਾਲਤ ਕੀਤੀ ਹੋਈ ਆ, ਅਗਰ ਉੱਥੇ ਕਹਿ ਦਿੰਦੇ ਵੀ ਉਹਨਾਂ ਤਿੰਨਾਂ ਨੌਜਵਾਨਾਂ ਨੂੰ ਫਾਂਸੀ ਦੇਣ ਬਾਰੇ ਤੁਸੀਂ ਡਿਸਕਸ਼ਨ ਕਰੋ, ਫਾਂਸੀ ਉਹਨਾਂ ਦੀ ਰੋਕ ਦਿਓ, ਕਿਉਂਕਿ ਅੰਗਰੇਜ਼ ਉਦੋਂ ਦਬਾਅ ਦੇ ਵਿੱਚ ਸੀ, ਤਾਂ ਉਹ ਫਾਂਸੀ ਰੋਕੀ ਜਾ ਸਕਦੀ ਸੀ।
ਹੂੰ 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 ਦਬਾਅ ਹੂੰ
ਨਾ ਤਾਂ ਖੁਦ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜਾਂ ਉਹਨਾਂ ਦੇ ਕ੍ਰਾਂਤੀਕਾਰੀ ਬਚਣਾ ਚਾਹੁੰਦੇ ਸਨ, ਕਿਉਂਕਿ ਦੇਸ਼ ਦੇ ਹਾਲਾਤ ਔਰ ਇੰਟਰਨੈਸ਼ਨਲ ਜਿਹੜੇ ਹਾਲਾਤ ਬਣੇ ਹੋਏ ਸਨ, ਉਹ ਇਸ ਗੱਲ ਵੱਲ ਇਸ਼ਾਰਾ ਕਰਦੇ ਸਨ ਵੀ ਜੇ ਤੁਸੀਂ ਕ੍ਰਾਂਤੀ ਚਾਹੁੰਦੇ ਹੋ ਤਾਂ ਤੁਹਾਡੀ ਕੁਰਬਾਨੀ ਦੇ ਆਧਾਰ ਦੇ ਉੱਪਰ ਹੀ ਜਿਹੜੀ ਕ੍ਰਾਂਤੀ ਦੀ ਨੀਂਹ ਰੱਖੀ ਜਾਣੀ ਹੈ।
ਹੂੰ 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 ਹੂੰ
ਕਿਉਂਕਿ ਉਹਨਾਂ ਨੇ ਇਹ ਗੱਲ ਸਾਫ਼ ਕਹੀ ਹੈ ਕਿ ਅਸੀਂ ਆਜ਼ਾਦੀ ਦੀ ਲੜਾਈ ਦੇ ਨੀਂਹ ਪੱਥਰ ਮਾਤਰ ਹਾਂ, ਬਾਕੀ ਦੀ ਜਿਹੜੀ ਇਮਾਰਤ ਹੈ ਆਉਣ ਵਾਲੀਆਂ ਪੀੜ੍ਹੀਆਂ ਬਣਾਉਣਗੀਆਂ, ਇਹ ਫਿਕਰ ਕਰਨਾ ਸਾਡਾ ਕੰਮ ਨਹੀਂ।
ਹੂੰ ਹੂੰ ਮਾਤਰਾ। ਹੂੰ ਸਾਡਾ ਕੰਮ।
ਜੇ ਉਹਨਾਂ ਨੂੰ ਇਹ ਫਿਕਰ ਹੁੰਦੀ, ਆਪਣੀ ਜਾਨ ਬਚਾਉਣੀ ਹੁੰਦੀ, ਤਾਂ ਕ੍ਰਾਂਤੀਕਾਰੀ ਸਾਥੀਆਂ ਨੂੰ ਕਹਿ ਦਿੰਦੇ ਵੀ ਸਾਨੂੰ ਜਦੋਂ ਮਰਜ਼ੀ ਜੇਲ੍ਹ ਚੋਂ ਕੱਢ ਲਓ, ਲੈ ਜਾਂਦੇ।
ਹੂੰ
ਪਰ ਨਾ ਤਾਂ ਅੰਗਰੇਜ਼ ਚਾਹੁੰਦੇ ਸੀ ਵੀ ਉਹ ਬਚਣ, ਨਾ ਇੱਥੋਂ ਦੇ ਜਿਹੜੇ ਜ਼ਗੀਰਦਾਰ ਸੀ ਉਹ ਚਾਹੁੰਦੇ ਸੀ, ਨਾ ਹੀ ਸ਼ਾਇਦ ਗਾਂਧੀ ਤੇ ਜਿੰਨਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਕੁਰਸੀਆਂ ਦਾ ਸੀ ਔਰ ਜ਼ਗੀਰਦਾਰਾਂ ਨੂੰ ਆਪਣੀਆਂ ਜ਼ਮੀਨਾਂ ਦਾ ਸੀ ਵੀ ਸਾਡੀਆਂ ਇਹ ਜ਼ਮੀਨਾਂ ਖੋਹੂਗਾ, ਫਿਰ ਮਜ਼ਦੂਰਾਂ ਨੂੰ ਵੰਡਣਗੇ ਤਾਂ।
ਹੂੰ ਹੂੰ ਨਹੀਂ ਚਾਹੁੰਦੇ ਸੀ। ਕੁਰਸੀਆਂ ਦਾ ਲਾਲਚ ਸੀ। ਹੂੰ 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 ਹੂੰ
ਔਰ ਜਿਹੜਾ ਖੁਦ ਸੀ ਭਗਤ ਸਿੰਘ ਦਾ ਵਿਚਾਰ ਵੀ ਜਿਹੜਾ ਇਨਕਲਾਬ ਦਾ ਸਿੰਬਲ ਬਣ ਕੇ ਉੱਠਿਆ ਵੀ ਇਨਕਲਾਬ ਜੇ ਲਿਆਉਣਾ ਤਾਂ ਉਹਦੇ ਲਈ ਪਹਿਲਾਂ ਕੁਰਬਾਨੀਆਂ ਦੀ ਜਿਹੜੀ ਨੀਂਹ ਆ ਉਹ ਰੱਖਣੀ ਪਈ।
ਹੂੰ ਹੂੰ
ਉਹ ਕੁਰਬਾਨੀਆਂ ਦੀ ਨੀਂਹ ਰੱਖ ਕੇ ਗਏ ਆ।
ਹੂੰ
ਉਸ ਨੀਂਹ ਦੇ ਉੱਪਰ ਹੌਲੀ ਹੌਲੀ ਉਹਨਾਂ ਨੂੰ ਉਹਨਾਂ ਦੀ ਵਿਚਾਰਧਾਰਾ ਨੂੰ ਜਿਹੜੇ ਪੜ੍ਹਨ ਵਾਲੇ ਲੋਕ ਆ, ਸਮਝਣ ਵਾਲੇ ਲੋਕ ਆ, ਉਹ ਅੱਜ ਵੀ ਜ਼ਮੀਨੀ ਪੱਧਰ 'ਤੇ ਮਜ਼ਦੂਰਾਂ ਦੇ ਹੱਕਾਂ ਲਈ ਜਾਂ ਕਿਰਤੀ ਲੋਕਾਂ ਦੇ, ਕਿਸਾਨਾਂ ਦੇ ਹੱਕਾਂ ਲਈ ਸੰਘਰਸ਼ ਕਰ ਰਹੇ।
ਹੂੰ ਹੂੰ।